अपने राष्ट्रीय अध्यक्ष खैरुल बशर साहब की अगुवाई में मुझे लुधियाना का प्रेसिडेंट चुना गया है और मेरे ऑल इंडिया जमात सलमानी ट्रस्ट के नेशनल चेयरमैन हाजी आबिद हसन सलमानी साहब का मैं बहनता शुक्रिया अदा करता हूँ और मेरे महासचिव से तशरीफ लाए मंजूर आलम सलमानी साहब का भी मैं दिल की गहराइयों से इसकबाल करता हूँ और उन्होंने मुझे इस लाइक समझा और उन्होंने मुझे लुधियाना की इतनी बड़ी जिम्मेदारी दी है मैं उनका दिल की गहराइयों से इस्तबाल करता करता खैर मकदम तो आज हमारे बीच में मेरी बड़ी बहन इंदर प्रिंसिपल इंदरजीत कौर जी ने आकर मेरी ताजपोशी की है मैं उनका भी बहुत बहुत शुक्रिया अदा करता हूं और मेरे हलके के कौंसलर अनुज चौधरी साहब ने भी मुझे सम्मानित किया है मैं उनका बहुत बहुत शुक्रिया अदा करता हूं और सरहिंद की सरजमीन से तशरीफ लाए मेरे बड़े मेरे बड़े दिलो की धड़कन लबो लहजे के मालिक जिनके यहाँ शायद गोल देने का हुनर पाया जाता है वो शख्सियत बाबा दिलशाद फरीद साहब यहाँ तशरीफ रखते हैं उन्होंने भी मुझे आकर ताजपोशी पोशी का शर्फ हासिल किया है मैं उनको भी मुबारकबाद देता हूँ दे जिले बने अपने, तो अपने खरे मैं अपने लोगों से मेरे जितने भी लुधियाना के लोग हैं सलमानी समाज के लोग हैं आदर्श बिरादरी के भी लोग हैं मैं उनसे ऊँचे उठ कर काम करने का काम करूँगा और उनके रात दिन सुबह शाम उनके साथ में खड़ा होने का काम करूंगा कोई भी दिक्कत हो कोई भी परेशानी हो हमारे साथ में एम एल ए दलजीत सिंह गरीवाल पोला जी भी हैं एल ए मौजूदा हैं हमारे साथ में हमारी साधी बड़ी बहन इंद्रजीत कौर जी भी हैं उनसे भी और हमारे अनुज चौधरी जी भी यहाँ पर हमारे साथ में मौजूद हैं हम सब के साथ में मिलकर उनका काम कराने का काम करेंगे इन शुरू लुधियाना ਸ਼ਹਿਰ ਵਾਸੀਓ ਨੇ ਇਹ ਇੱਕ ਮੈਸੇਜ ਦੇਣਾ ਚਾਹਤਾ ਹੂੰ ਕਿ ਆਪ ਲੋਗ ਆਪਣੇ ਬੱਚੋ ਕੋ ਪੜ੍ਹਾਉਣੇ ਕਾ ਕੰਮ ਕਰੇ ਆਪਣੇ ਬੱਚੋ ਕੋ ਅਗੇ ਵਧਾਉਣੇ ਕਾ ਕੰਮ ਕਰੇ ਉਹ ਕਦ तब बनेगा तब आप अपने बच्चों को अच्छी एजुकेशन देंगे अच्छे स्कूल में डालेंगे अच्छे मदरसे में डालेंगे और वो तरबियत वहाँ से मिलेगी और ये काम होगा तभी आपके बीच में आपका भाई सलमान रहबर जैसे आपके बीच में आज लुधियाना का प्रधान प्रजिडेंट चुना गया है इसी तरीके से आपके बच्चे भी पढ़ लिख कर मेरी मेयर इंद्रजीत कौर जी मेरी बहन वो बनकर आपके एक छोटी सी फैमिली से आई है और इसी तरीके से आपके बच्चे भी आगे बढ़ेंगे आप अपने बच्चों को एजुकेशन दीजिए बहुत बहुत शुक्रिया धन्यवाद बहुत बहुत ਹਾਂ ਜੀ ਇਹਨਾਂ ਸਤਿਕਾਰਯੋਗਾਂ ਤੋਂ ਵੀ ਜਿਹੜਾ ਅੱਜ ਤੇ ਬਿਲਕੁਲ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹਨੇ ਸਲਮਾਨ ਰੈਬਰ ਜੀ ਨੂੰ ਕਿ ਅੱਜ ਜਿਸ ਐਨ ਜੀਓ ਦੇ ਨਾਲ ਇਹ ਬਹੁਤ ਲੰਬੇ ਸਮੇਂ ਤੋਂ ਕੰਮ ਕਰ ਰਹੀ ਸੀ ਉਸ ਫਿਲੋ ਇਹਨਾਂ ਨੂੰ ਅੱਜ ਡਿਸਟ੍ਰਿਕਟ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਗਿਆ ਹੈ ਔਰ ਮੈਂ ਤੇ ਇਹ ਗੱਲ ਕਹਾਂਗੀ ਕਿ ਜਦੋਂ ਅਸੀਂ ਥਾਂ ਲੈਣੇ ਵੀ ਅਸੀਂ ਸਮਾਜ ਦੀ ਸੇਵਾ ਕਰਨੀ ਉਹ ਕਿਸੇ ਵੀ ਰੂਪ ਦੇ ਵਿੱਚ ਹੋਵੇ ਤੇ ਉਸ ਵਾਸਤੇ ਚੰਗੇ ਵਿਅਕਤੀਆਂ ਦਾ ਗਿਆਨ ਬਹੁਤ ਜ਼ਰੂਰੀ ਹੈ ਤੇ ਆਓ ਸਾਰੇ ਰਲ ਕੇ ਪ੍ਰਣ ਕਰੀਏ ਕਿ ਸਮਾਜ ਦੀ ਸੇਵਾ ਔਰ ਲੋੜਵੰਦਾ ਦੀ ਸੇਵਾ ਦੇ ਵਿੱਚ ਅਸੀਂ ਇਸੇ ਤਰੀਕੇ ਨਾਲ ਯੋਗਦਾਨ ਪਾਉਂਦੇ ਰਹੀਏ ਔਰ ਜਿੱਥੇ ਤੱਕ ਵੀ ਹੋ ਸਕੇ ਵਾਦ ਤੋਂ ਵੱਧ ਆਪਣੇ ਸਮਾਜ ਦੀ ਸੇਵਾ ਕਰਕੇ ਆਪਣੇ ਦਿਲ ਨੂੰ ਸਕੂਨ ਦੇ ਸਕੇ ਧੰਨਵਾਦ ਜੀ ਠੀਕ ਹੈ ਬਸ ਠੀਕ ਹੈ ਇਹਦੇ ਬਾਰੇ ਥੋੜੀ ਜਾਣਕਾਰੀ ਅੱਜ ਵਧਾਈ ਦਿਨਾ ਆਲ ਇੰਡੀਆ ਜਮਾਤ-ਏ-ਸਲਮਾਨੀ ਨੇ ਸਾਡੇ ਮੇਰੇ ਛੋਟੇ ਵੀਰ ਸਲਮਾਨ ਰਹਿਬਰ ਨੂੰ ਇਸ ਕਾਬਲ ਸਮਝਿਆ ਕਿ ਉਹਨੂੰ ਜ਼ਿਲ੍ਹੇ ਤੇ ਅੱਜ ਪ੍ਰਧਾਨਗੀ ਦਿੱਤੀ ਹੈ ਔਰ ਸਲਮਾਨ ਰੈਬਰ ਜੀ ਨੇ ਪਿਛਲੇ ਸਮੇਂ ਰਾਜਨੀਤੀ ਦੇ ਵਿੱਚ ਵੀ ਯਾਨੀ ਕਿ ਬਹੁਤ ਸੇਵਾ ਕੀਤੀ ਹੈ ਔਰ ਜੇ ਕਰੋਨਾ ਕਾਲ ਦੀ ਗੱਲ ਕਰੀਏ ਕਰੋਨਾ ਕਾਲ ਤੋਂ ਲੈ ਕੇ ਹੁਣ ਤੱਕ ਦਾ ਇਹ ਸਫ਼ਰ ਮੈਂ ਰੂਬਰੂ ਦੇਖਿਆ ਇਹਨਾਂ ਦਾ ਔਰ ਸਮਾਜ ਲਈ ਉਹ ਮਹੰਤ ਕਰਦੇ ਆ ਪਿਛਲੇ ਵਰਗ ਲਈ ਬਹੁਤ ਮਹੰਤ ਕਰਦੇ ਆ ਔਰ ਕਿਤੇ ਨਾ ਕਿਤੇ ਜਿੱਥੇ ਜ਼ਰੂਰਤ ਹੈ ਸਮੇਂ ਸਿਰ ਪਹੁੰਚ ਕੇ ਜ਼ਰੂਰਤ ਮੰਦੀ ਜ਼ਰੂਰਤ ਪੂਰੀ ਕਰਦੇ ਆ ਚਾਹੇ ਉਹ ਇਹਨਾਂ ਨੇ ਰਾਜਨੀਤਿਕ ਧਾਰਜੇ ਉਹਦੀ ਮਦਦ ਕਰਨੀ ਆ ਚਾਹੇ ਸਮਾਜਿਕ ਧਾਰਜੇ ਮਦਦ ਕਰਨੀ ਆ ਤੇ ਛੋਟੇ ਵੀਰ ਰੈਬਰ ਨੂੰ ਬਹੁਤ ਬਧਾਈ ਦਿਨਣਾ ਮੁਬਾਰਕਬਾਦ ਦਿਨਣਾ ਔਰ ਇਹ ਵਿਸ਼ਵਾਸ ਦਵਾਨਾ ਹੈ ਕਿ ਜਿਵੇਂ ਇਹਨਾਂ ਨੇ ਸੇਵਾ ਜਮਿਨੀ ਪੱਧਰ ਤੇ ਲੈ ਕੇ ਕੀਤੀ ਹੈ ਜੋ ਆ ਜਿੰਨਾ ਜ਼ਿੰਮੇਵਾਰੀ ਸਲਮਾਨੇ ਆਲ ਇੰਡੀਆ ਜਮਾਤ ਸਲਮਾਨੀ ਨੇ ਦਿੱਤੀ ਹੈ ਉਹ ਇਹ ਬਖੂਬੀ ਨਿਭਾਉਣਗੇ ਔਰ ਜਿੰਨੇ ਵੀ ਅਜੇ ਸਖਸ਼ਤਾ ਆਈਆਂ ਨੇ ਸਭ ਦਾ तहे ਦਿਲੋਂ ਧੰਨਵਾਦ ਕਰਦਾ ਹਾਂ ਔਰ ਆਪਣੇ ਵੱਲੋਂ ਵੀ ਕਿਉਂਕਿ ਪਿਛਲੇ ਸਮੇਂ ਜਿਹੜੇ ਇਲੈਕਸ਼ਨ ਗਏ ਹੈ ਔਰ ਇਲੈਕਸ਼ਨ ਦੇ ਵਿੱਚ ਇੱਕ ਨਵਾਂ ਜਿਹੜਾ ਦੌਰ ਸ਼ੁਰੂ ਕਰਤਾ ਸਮਝ ਲਓ ਕਿ ਇੱਕ ਆਮਕਰ ਦੇ ਵਿੱਚ ਉਹ ਮੇਅਰ ਉਹ ਆਮਕਰ ਦੇ ਵਿੱਚ ਕਈ ਕੋਸਟਰ ਆਮ ਆਦਮੀ ਪਾਰਟੀ ਨੇ ਬਣਾਏ ਆ ਸੋ ਆਮ ਆਦਮੀ ਪਾਰਟੀ ਦੇ ਤੇ ਹਰ ਲੋ ਤੁਹਾਨੂੰ ਬਧ ਕਰਦਾ ਔਰ ਅੱਜ ਜਿੰਨੇ ਵੀ ਇਸ ਪ੍ਰੋਗਰਾਮ ਦੇ ਵਿੱਚ ਇੱਕ ਇੱਕ ਕਦਮ ਚੱਲ ਕੇ ਸਾਥੀ ਆਏ ਆ ਸਭ ਦਾ ਤੇ ਹਰ ਲੋ ਤੁਹਾਨੂੰ ਬਧ ਕਰਦਾ ਹਾਂ ਸਾਰਿਆਂ ਨੂੰ ਆਦਾਬ ਸਤ ਸ੍ਰੀ ਅਕਾਲ ਨਮਸਕਾਰ ਮੇਰਾ ਨਾਮ ਹੈ ਆਬਿਦ ਅਸਦ ਸਲਮਾਨੀ ਮੈਂ ਹਾਂ 올 ਇੰਡੀਆ ਜਮਾਤ ਸਲਮਾਨੀ ਟਰਸਟ ਸਾਡੀ ਐਨ ਜੀਓ ਜੋ ਪੂਰੇ ਆਲ ਇੰਡੀਆ ਦੇ ਵਿੱਚ 27 ਸਟੇਟ ਦੇ ਵਿੱਚ ਸਾਡੇ ਪ੍ਰੈਜ਼ੀਡੈਂਟ ਨੇ ਜਨਾਬ ਖੈਰਉਲ ਬਸਰ ਸਾਹਿਬ ਜਿਹੜਾ ਆਈਪੀਐਸ ਆਈਐਸ ਦੀ ਕੋਚਿੰਗ ਸੈਂਟਰ ਹੈ ਉਹਨਾਂ ਦੀ ਬਹੁਤ ਜਗ੍ਹਾ ਤੇ ਅਸੀਂ ਕਿਉਂਕਿ ਸਾਡਾ ਮਕਸਦ ਇਹੀ ਹੁੰਦਾ ਨੰਬਰ 1 ਐਜੂਕੇਸ਼ਨ ਤੇ ਆਪਣੇ ਜਿਹੜਾ ਸਮਾਜ ਹੈ ਸਲਮਾਨੀ ਸਮਾਜ ਉਹਨਾਂ ਨੂੰ ਇਕ ਕਰਨਾ ਉਸੇ سلسلے ਦੇ ਵਿੱਚ ਅਸੀਂ ਪਹਿਲੇ ਵੀ ਇੱਥੇ ਇੱਕ ਬੜੀ ਟੀਮ ਬਣਾਈ ਸੀ ਉਹੀ ਅਸੀਂ ਅੱਗੇ ਉਸ ਵਿਸਤਾਰ ਕਰਦੇ ਹੋਏ ਉਹਨਾਂ ਸੀ ਦੁਆਰਾ ਇੱਥੇ ਦਾ ਪ੍ਰਧਾਨ ਅਸੀਂ ਬਦਲ ਰਹੇ ਹਾਂ ਉਹਨਾਂ ਦਾ ਟਾਈਮ ਕਾਲੀਕਾਲ ਖਤਮ ਹੋ ਗਿਆ ਅਸੀਂ ਹੁਣ ਇਹਨਾਂ ਜਨਾਬ ਸਲਮਾਨ ਰਹਿਬਰ ਸਲਮਾਨੀ ਨੂੰ ਅਸੀਂ ਉਹ ਪਤਵਾਰ ਸੰਭਾਲ ਰਹੇ ਨੇ ਔਰ ਇਹਨਾਂ ਨੇ ਪਿੱਛੇ ਇਸ ਇਲਾਕੇ ਦੇ ਵਿੱਚ ਜਿੱਦਾਂ ਅਨੂ ਚੌਧਰੀ ਕੌਂਸਲਰ ਸਾਹਿਬ ਨੇ ਦੱਸਿਆ ਤੇ ਮੇਰ ਸਾਹਿਬ ਵੀ ਹੁਣ ਆ ਰਹੇ ਨੇ ਐਮ ਐਲ ਏ ਸਾਹਿਬ ਹਲੇ ਗਏ ਹੋਏ ਨੇ ਸ਼ਾਹੀ ਇਮਾਮ ਸਾਹਿਬ ਵੀ ਆਣ ਵਾਲੇ ਨੇ ਕਿ ਅਸੀਂ ਇਹਨਾਂ ਨੂੰ ਹੁਣੀ ਬਸ ਥੋੜੀ ਦੇਰ ਦੇ ਬਾਅਦ ਇਹਨਾਂ ਨੂੰ ਇਹਦਾ ਲੈਟਰ ਦੇਣਗੇ ਤੇ ਇਹ ਜ਼ਿਲ੍ਹੇ ਇੱਥੇ ਦੀ ਸਮਾਜ ਸੇਵਾ ਲਈ ਅਸੀਂ 올 ਇੰਡੀਆ ਜਮਾਤ ਦੇ ਸਲਮਾਨੀ ਟਰਸ ਦਾ ਇਹਨਾਂ ਨੂੰ ਜ਼ਿਲ੍ਹੇ ਦਾ ਫਰਦਾਨ ਬਣਾਉਣ ਤੇ ਲੱਟ ਦੇਣਾ ਸਰ ਜਿਹੜਾ ਤੁਹਾਡੇ ਵੱਲੋਂ ਸੁਲਮਾਨੀ ਨਾਮ ਬੀਸੀ ਲਿਸਟ ਵਿੱਚ ਦਰਜ ਕਰਾਉਣ ਲਈ ਮੰਗ ਪੱਤਰ ਦਿੱਤਾ ਗਿਆ ਸੀ ਉਹ ਕਿਹਾ ਉਹ ਦਰਜ ਹੋ ਚੁੱਕਿਆ ਹਾਂ ਬੇਟਾ ਬਹੁਤ ਵਧੀਆ ਕੁਐਸਚਨ ਅਸੀਂ ਇਹਦੇ ਲਈ ਬੜੀ ਕੋਸ਼ਿਸ਼ਾਂ ਜਿੰਨੀਆਂ ਵੀ ਸਰਕਾਰਾਂ ਆਈਆਂ ਅਸੀਂ ਹਮੇਸ਼ਾ ਕਰਦੇ ਰਹੇ ਸਾਰਿਆਂ ਨੇ ਬੜਾ ਵਿਸ਼ਵਾਸ ਦਿਲਾ ਪਰ ਅਸੀਂ ਹਲੇ ਤੱਕ ਉਹਦੇ ਵਿੱਚ ਕਾਮਯਾਬ ਨਹੀਂ ਹੋਏ ਸਾਡੇ ਜਿੱਦਾਂ ਦਿੱਲੀ ਹਰਿਆਣਾ ਯੂਪੀ ਰਾਜਸਥਾਨ ਬਹੁਤ ਸੀ ਡਾਟਾ ਵਿੱਚ ਸਾਡਾ ਉਹ ਕਿਉਂਕਿ ਇਹ ਜਿਹੜਾ ਹਜਾਮ ਜਿਹੜਾ ਕੰਮ ਕਰਨ ਵਾਲੇ ਨੇ ਉਹ ਉਹਦੇ ਵਿੱਚ ਕਿਉਂਕਿ ਸਾਡਾ ਸਰਨੇਮ ਜਿਹੜਾ ਨਾ ਉਹ ਸਾਡੇ ਮੁਹੰਮਦ ਸਾਹਿਬ ਦੇ ਖਾਸ ਬੰਦੇ ਨੇ ਉਹਨਾਂ ਨਾਲ ਸਾਡੇ ਨਿਸਬਤ ਜਿਹੜੇ ਹਜ਼ਰਤ ਸਲਮਾਨ ਫਾਰਸੀ ਉਸ ਨਾਮ થી ਅਸੀਂ ਸਲਮਾਨੀ ਗਜਟ ਵਿੱਚ ਜਾਣੇ ਨਹੀਂ ਸੀ ਇਹ ਸਭ ਤੋਂ ਕਿਉਂਕਿ ਸਭ ਤੋਂ بڑا ਵੱਡਾ ਸਤੰਭ ਹੈ ਉਹ মিডিਆ ਹੁੰਦੀ ਤੁਸੀਂ ਜ਼ਰੂਰ ਇਹਨਾਂ ਨੂੰ ਲੇਖੋ ਤੇ ਬੇਟਾ ਮੈਂ ਬਹੁਤ ਤੁਹਾਡਾ ਥੈਂਕਸ ਕਰਦਾ ਕਿ ਅਸੀਂ ਸਾਡੇ ਦਿਲ ਦੀ ਤੁਸੀਂ ਗੱਲ ਕਰ ਲਈ ਕਿ ਅਸੀਂ ਬਿਲਕੁਲ ਐਮ.ਐਲ.ਏ. ਸਾਹਿਬ ਨੂੰ ਵੀ ਕਹਾਂਗੇ ਤੇ ਨਾਲ ਦੇਖੋ ਉਹਨਾਂ ਦੀ ਨੁਮਾਇੰਦਗੀ ਕਰਦੇ ਹੋਏ ਕਾਉਂਸਲਰ ਸਾਹਿਬ ਹੁਣ ਸਾਡੇ ਮੀਰ ਸਾਹਿਬ ਵੀ ਆਣਗੇ ਤਾਂ ਕਿ ਉੱਥੇ ਇਹ ਐਮ.ਐਲ.ਏ. ਸਾਹਿਬ ਵੀ ਥਰੂ ਹੋ ਸਕਦਾ ਤੇ ਸਾਨੂੰ ਅਸੀਂ ਇਲਾਕੇ ਆਏ ਸੀ ਇਸ ਤੇ ਬਹੁਤ-ਬਹੁਤ ਸ਼ੁਕਰੀਬਾਦ